ਬੰਦੇ ਦੀ ਗੱਲ ਛੱਡ, ਕੁੱਤਾ ਵੀ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਵੱਲ ਮੂੰਹ ਕਰਕੇ ਭੌਂਕ ਦੇਗਾ ਤੇ ਉਹਦੀ ਵੀ ਜੂਨ ਸੁਧਰ ਜਾਏਗੀ। ਗੁਰੂ ਰਾਮਦਾਸ ਪਾਤਸ਼ਾਹ ਦੀ ਨਗਰੀ ਵਿੱਚ ਬੇਅੰਤ ਪਰਿਵਾਰ ਵਸਦੇ ਨੇ। ਉਹਨਾਂ ਪਰਿਵਾਰਾਂ ਵਿੱਚੋਂ ਇਹ ਵੀ ਇੱਕ ਪਰਿਵਾਰ ਹੈ। ਇਹਦੀ ਉਮਰ 7-8 ਸਾਲ 9 ਸਾਲ ਦੀ ਬੱਚੇ ਦੀ ਉਮਰ ਹੋਏਗੀ। ਇਹਦੇ ਪਿਤਾ ਦਾ ਸਾਇਆ ਸਿਰ ਤੇ ਨਹੀਂ, ਇਹ ਬਾਹਰੋਂ ਆ ਕੇ ਵਸਿਆ ਪਰਿਵਾਰ ਹੈ ਜੀ। ਦੇਖੋ, ਸੁਣਿਓ, ਜਦੋਂ ਇਸ ਬੱਚੇ ਤੇ ਇਹਦੀ ਮਾਂ ਇੱਥੇ ਆ ਕੇ ਘਰ-ਬਾਰ ਬਣਾਇਆ, ਮਜੀਠਾ ਰੋਡ ਤੇ ਰਹਿੰਦੇ ਨੇ। ਇੱਕ ਦਿਨ ਇਹਦਾ ਬੱਚਾ ਕਹਿਣ ਲੱਗਾ, ਮਾਂ ਆਪਾਂ ਘਰ ਦਾ ਗੁਜ਼ਾਰਾ ਕਿਵੇਂ ਕਰਾਂਗੇ, ਸਾਡੇ ਘਰ ਦਾ ਗੁਜ਼ਾਰਾ ਕਿਵੇਂ ਚੱਲੇਗਾ? ਪਿਤਾ ਸੀ ਤੇ ਬੜਾ ਵਧੀਆ ਕਾਰੋਬਾਰ ਸੀ, ਸਾਡਾ ਦੁਕਾਨ ਦਾ ਕਾਰੋਬਾਰ ਸੀ, ਅੱਜ ਸਾਡਾ ਸਾਰਾ ਕੁਝ ਖੁੱਸ ਗਿਆ। ਮਾਂ ਕਹਿੰਦੀ, ਨਹੀਂ ਪੁੱਤ ਵੇ, ਜਿਸ ਗੁਰੂ ਰਾਮਦਾਸ ਦੀ ਨਗਰੀ ਵਿੱਚ ਬੈਠਾ ਹੈ ਉਹ ਗੁਰੂ ਰਾਮਦਾਸ ਤੇ ਗਰੀਬਾਂ ਨੂੰ ਨਵਾਜਣ ਵਾਲਾ ਹੈ। ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦੀ ਸਰੋਵਰ ਦੀ ਕਾਰ ਸੇਵਾ ਹੋ ਰਹੀ ਹੈ, ਉੱਥੇ ਬੇਅੰਤ ਸੰਗਤਾਂ ਆਉਂਦੀਆਂ ਨੇ। ਮਾਂ ਕੀ ਕਰਾਂਗੇ? ਕਹਿਣ ਲੱਗੀ, ਮੈਂ ਤੈਨੂੰ ਪੁੱਤ ਘੁੰਗਣੀਆਂ ਉਬਾਲ ਕੇ ਦਿਆਂਗੀ। ਛੋਲੇ ਲਿਆਂਦੇ, ਉਹਦੀਆਂ ਘੁੰਗਣੀਆਂ ਬਣਾਈਆਂ। ਅੰਮ੍ਰਿਤ ਵੇਲਾ ਹੁੰਦਾ ਹੈ, ਉਸ ਪਰਮਾਤਮਾ ਦਾ ਸਿਮਰਨ ਕਰਦੇ ਨੇ। ਘੁੰਗਣੀਆਂ ਤਿਆਰ ਕਰਕੇ ਥੋੜਾ ਜਿਹਾ ਲੂਣ ਨਾਲ ਦਿੰਦੀ ਹੈ ਮਾਂ। ਜਿਹੜਾ ਵੀ ਕੋਈ ਘੁੰਗਣੀਆਂ ਲਏਗਾ ਉਹਨੂੰ ਲੂਣ ਉੱਤੇ ਛਿੜਕ ਕੇ ਦੇਣਾ। ਦੇਖੋ, ਹੁਣ ਉਹ ਬੱਚਾ ਅੱਗੋਂ ਪੁੱਛਦਾ, ਮਾਂ ਮੈਂ ਇਹ ਛਾਬੜੀ ਕਿੱਥੇ ਜਾ ਕੇ ਲਾਵਾਂਗਾ? ਤੇ ਮਾਂ ਕਹਿਣ ਲੱਗੀ, ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦੇ ਵਿੱਚ ਕਾਰ ਸੇਵਾ ਹੋ ਰਹੀ ਹੈ, ਬੇਅੰਤ ਸੰਗਤਾਂ ਆਉਂਦੀਆਂ ਨੇ। ਅਸੀਂ ਅੱਜ ਵੀ ਜਾਂਦੇ ਹਾਂ ਜੀ, ਤੇ ਅਸੀਂ ਬੇਸ਼ੱਕ ਲੰਗਰ ਚੋਂ ਪ੍ਰਸ਼ਾਦਾ ਛਕਦੇ ਹਾਂ, ਪਰ ਸਾਡੇ ਨਾਲ ਜਿਹੜੇ ਬੱਚੇ ਕਈ ਜਾਂਦੇ ਨੇ ਕਈ ਪਰਿਵਾਰਾਂ ਦੇ, ਉਹ ਫਿਰ ਵੀ ਕਹਿ ਦਿੰਦੇ ਆ ਕਈ ਵਾਰੀ ਬਾਹਰੋਂ ਇਧਰੋਂ ਉਧਰੋਂ ਵੀ ਕੁਝ ਨਾ ਕੁਝ ਛਕਦੇ ਨੇ। ਹੁਣ ਦੇਖੋ, ਉਹ ਮਾਂ ਕਹਿਣ ਲੱਗੀ, ਬੇਅੰਤ ਸੰਗਤਾਂ ਗੁਰੂ ਰਾਮਦਾਸ ਪਾਤਸ਼ਾਹ ਦੇ ਕਾਰ ਸੇਵਾ ਵਾਸਤੇ ਆਉਂਦੀਆਂ ਨੇ। ਜਿਹੜੇ ਲੋਕ ਆਉਂਦੇ ਨੇ, ਤੇਰੀਆਂ ਘੁੰਗਣੀਆਂ ਪੁੱਤ ਸ਼ਾਮ ਤੱਕ ਵਿਕ ਜਾਇਆ ਕਰਨਗੀਆਂ। ਉਹ ਬੱਚੇ ਨੇ ਪਹਿਲੇ ਦਿਨ ਜਾ ਕੇ ਸਰੋਵਰ ਦੇ ਕੰਢੇ ਤੇ ਛਾਬੜੀ ਲਾਈ। ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਅਸੀਂ ਵੀ ਗੁਰੂ ਰਾਮਦਾਸ ਬਾਪੂ ਦੇ ਘਰ ਜਾਂਦੇ ਹਾਂ। ਮੈਂ ਕਹਿੰਦਾ ਉੱਥੋਂ ਦੀ ਸਰਜ਼ਮੀਨ ਨੂੰ ਜਦੋਂ ਜਾਓ ਨਾ, ਇੱਕ ਇੱਕ ਚੀਜ਼ ਨੂੰ ਫੀਲ ਕਰਕੇ ਦੇਖਿਆ ਕਰੋ, ਮਹਿਸੂਸ ਕਰਿਆ ਕਰੋ। ਦੇਖੋ, ਮੇਰੀ ਬੇਨਤੀ ਨੂੰ ਸੁਣਿਓ। ਉਸ ਬੱਚੇ ਨੇ ਸਰੋਵਰ ਦੇ ਕੰਢੇ ਤੇ ਛਾਬੜੀ ਲਾਈ, ਸ਼ਾਮਾਂ ਪੈ ਗਈਆਂ। ਪਹਿਲੇ ਦਿਨ ਵੀ ਛਾਬੜੀ ਘੁੰਗਣੀਆਂ ਵੇਚ ਕੇ ਆਇਆ, ਦੂਜੇ ਦਿਨ ਵੀ ਗਿਆ, ਤੀਜੇ ਦਿਨ ਵੀ ਗਿਆ। ਅੱਜ ਇੱਕ ਦਿਨ ਆਇਆ, ਸ਼ਾਮਾਂ ਦਾ ਸਮਾਂ, ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਬਾਪੂ ਜੀ ਸ਼ਾਮਾਂ ਦੇ ਸਮੇਂ ਘੁੰਗਣੀਆਂ ਉਹ ਬੱਚਾ ਵੇਚ ਰਿਹਾ ਹੈ, ਉਹ ਛਾਬੜੀ ਦੇ ਕੋਲ ਖਲੋਤਾ ਹੈ। ਮੇਰੇ ਸਾਹਿਬ ਜੀ ਸਰੋਵਰ ਦੀ ਨਿਗਰਾਨੀ ਕਰਦੇ ਕਰਦੇ ਇਸ ਪਾਸਿਓਂ ਆਏ। ਜਦੋਂ ਸਾਹਿਬ ਸੱਚੇ ਪਾਤਸ਼ਾਹ ਜੀ ਉਹਦੀ ਛਾਬੜੀ ਦੇ ਕੋਲ ਆਏ ਨਾ, ਹੁਣ ਇੱਥੇ ਰੁਕ ਕੇ ਮੈਂ ਇੱਕ ਬੇਨਤੀ ਕਰਾਂ, ਜਦੋਂ ਅਸੀਂ ਕਿਸੇ ਦੇ ਜ਼ਿੰਦਗੀ ਨੂੰ ਦੇਖਦੇ ਹਾਂ ਤੇ ਸਾਨੂੰ ਆਪਣਾ ਅਤੀਤ ਜ਼ਰੂਰ ਚੇਤੇ ਆਉਂਦਾ ਵੀ ਮੈਂ ਵੀ ਇਦਾਂ ਦਾ ਸੀ। ਕਿਸੇ ਗਰੀਬ ਨੂੰ ਤੱਕਦੇ ਹਾਂ, ਕੋਈ ਗਰੀਬੀ ਦੇ ਦੌਰ ਵਿੱਚੋਂ ਲੰਘਿਆ ਹੋਵੇ ਤੇ ਉਹਨੂੰ ਗਰੀਬੀ ਦਾ ਦੌਰ ਚੇਤੇ ਆਉਂਦਾ ਹੈ, ਮੈਂ ਵੀ ਇੰਨਾ ਗਰੀਬ ਸੀ। ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਉਸ ਬੱਚੇ ਦੀ ਛਾਬੜੀ ਕੋਲ ਆਏ ਤੇ ਜਦੋਂ ਮੇਰੇ ਪਾਤਸ਼ਾਹ ਕੁਝ ਕੁ ਵਿੱਥ ਦੀ ਦੂਰੀ ਤੇ ਨੇ ਤੇ ਮੇਰੀ ਰੂਹ ਕਹਿੰਦੀ ਹੈ, ਸਿੱਖੋ ਬਾਪੂ ਦੇ ਮਨ ਵਿੱਚ ਵੀ ਆਇਆ ਹੋਏਗਾ, ਉਹ ਭਲਿਆ ਤੂੰ ਵੀ ਇੱਕ ਦਿਨ ਜੇਠਾ ਸੈਂ, ਤੈਨੂੰ ਧੰਨ ਗੁਰੂ ਰਾਮਦਾਸ ਪਾਤਸ਼ਾਹ ਬਣਾ ਕੇ ਗੁਰੂ ਅਮਰਦਾਸ ਨੇ ਗੁਰਤਾ ਗੱਦੀ ਤੇ ਬਿਠਾ ਦਿੱਤਾ। ਤੇ ਹੋ ਸਕਦਾ ਕਿਤੇ ਇਹ ਵੀ ਬੱਚਾ ਗੁਰਬਤ ਵਿੱਚੋਂ ਨਾ ਨਿਕਲ ਰਿਹਾ ਹੋਏ। ਕੋਲ ਆਏ ਨੇ, ਇੱਕ ਮੁੱਠ ਘੁੰਗਣੀਆਂ ਦੀ ਮੇਰੇ ਸਾਹਿਬ ਸੱਚੇ ਪਾਤਸ਼ਾਹ ਨੇ ਉਹਦੀ ਛਾਬੜੀ ਚੋਂ ਚੁੱਕੀ ਤੇ ਜਦੋਂ ਘੁੰਗਣੀਆਂ ਦੀ ਮੁੱਠ ਚੁੱਕੀ ਨਾ, ਕੁਛ ਕੁ ਦਾਣੇ ਆਪਣੇ ਪਾਵਨ ਮੁਖ ਵਿੱਚ ਪਾਏ ਤੇ ਨਾਲ ਬਚਨ ਕੀਤੋ ਨੇ, ਬੇਟਾ ਤੇਰਾ ਨਾਂ ਕੀ ਏ? ਤੇ ਉਹਨੇ ਆਖਿਆ, ਜੀ ਮੇਰਾ ਨਾਂ ਸੋਮਾ। ਸਤਿਗੁਰ ਕਹਿੰਦੇ, ਤੂੰ ਕੀ ਕਰਦਾ ਹੈ? ਕਹਿੰਦਾ, ਪਾਤਸ਼ਾਹ ਪਿਓ ਦਾ ਸਾਇਆ ਸਿਰ ਤੇ ਨਹੀਂ, ਮੈਂ ਤੇ ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਦਾ ਵਾਂ, ਮੈਂ ਤੇ ਕੇਵਲ ਤੇ ਕੇਵਲ ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਦਾ ਹਾਂ। ਸਤਿਗੁਰ ਜੀ ਦੇਖੋ, ਉਹਨੇ ਜਦੋਂ ਪਾਤਸ਼ਾਹ ਨੇ ਪੁੱਛਿਆ ਤੇਰਾ ਨਾਂ ਕੀ? ਸੋਮਾ। ਕਹਿਣ ਲੱਗੇ ਕੀ ਕਰਦਾ ਹੈ? ਜੀ ਪਿਤਾ ਦਾ ਸਾਇਆ ਸਿਰ ਤੇ ਨਹੀਂ, ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਦਾ ਵਾਂ। ਤੇ ਸਤਿਗੁਰ ਕਹਿਣ ਲੱਗੇ, ਫਿਰ ਸਾਨੂੰ ਦੱਸ ਅੱਜ ਸਵੇਰ ਦਾ ਕੀ ਵਟਿਆ ਈ? ਉਹਨੇ ਕੀ ਕੀਤਾ, ਉਹਨੇ ਉਹ ਘੁੰਗਣੀਆਂ ਵਾਲੀ ਛਾਬੜੀ ਜਿਹਦੇ ਤੇ ਘੁੰਗਣੀਆਂ ਸੀ, ਕੱਪੜੇ ਤੇ ਸੀ, ਕੱਪੜੇ ਦੇ ਥੱਲੇ ਉਹਨੇ ਪੈਸੇ ਰੱਖੇ ਹੋਏ ਸੀ ਜਿੰਨੇ ਵੱਟੇ ਸੀ। ਕਹਿਣ ਲੱਗਾ, ਪਾਤਸ਼ਾਹ ਜੀ ਅੱਜ ਦੀ ਵਟਕ ਮੈਨੂੰ ਹੋਈ ਹੈ 90 ਪੈਸੇ। ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ, ਲਿਆ ਸਾਨੂੰ ਦੇ ਦੇ। ਹੁਣ ਦੇਖੋ, ਮੈਂ ਇੱਕ ਬੇਨਤੀ ਕਰਾਂ, ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬਾਪੂ ਮਹਾਰਾਜ ਆਪਣੇ ਸਿੱਖ ਨੂੰ ਵੇਸ਼ਵਾ ਤੋਂ ਬਚਾਉਣ ਵਾਸਤੇ ਪਹਿਰੇਦਾਰ ਬਣਦੇ ਨੇ, ਤੇ ਚੇਤੇ ਰੱਖਿਆ ਜੇ ਬਾਪੂ ਆਪਣੇ ਸਿੱਖ ਨੂੰ ਬਾਦਸ਼ਾਹ ਬਣਾਉਣ ਵਾਸਤੇ ਕੁਝ ਮੰਗਣ ਲਈ ਵੀ ਉਹਦੇ ਕੋਲੋਂ ਤਿਆਰ ਹੋ ਗਏ। ਕਹਿੰਦੇ ਅੱਜ ਦੀ ਵਟਕ ਦੇ, ਭਾਵਨਾ ਵਾਲਾ ਸੀ, ਉਹਨੇ ਜਿੰਨੇ ਪੈਸੇ ਵੱਟੇ ਸੀ ਜੀ ਉਹ ਸਾਰੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਐਦਾਂ ਹੱਥ ਕੀਤਾ, ਉਹਨੇ ਹੱਥ ਤੇ ਰੱਖ ਦਿੱਤੇ। ਦੂਸਰੇ ਦਿਨ ਮੇਰੇ ਸਾਹਿਬ ਆਏ, ਦੂਸਰੇ ਦਿਨ ਦੀ ਵਟਕ ਵੀ ਲੈ ਗਏ। ਤੀਜੇ ਦਿਨ ਆਏ, ਤੀਜੇ ਦਿਨ ਦੀ ਵਟਕ ਵੀ ਲੈ ਗਏ। ਅੱਜ ਜਦੋਂ ਚੌਥੇ ਦਿਨ ਆਏ, ਕਹਿੰਦੇ ਨੇ ਸੋਮਿਆ ਕੀ ਗੱਲ, ਪਹਿਲੇ ਦਿਨ ਵਟਕ 90 ਪੈਸੇ ਸੀ, ਦੂਜੇ ਦਿਨ 70 ਪੈਸੇ ਸੀ, ਤੀਜੇ ਦਿਨ 50 ਪੈਸੇ, ਅੱਜ 30 ਪੈਸੇ ਵਟਕ ਘੱਟ ਕਿਉਂ ਰਹੀ ਹੈ? ਕੁਝ ਵੀ ਨਹੀਂ ਉਹਦੀ ਜ਼ਬਾਨ ਵਿੱਚੋਂ ਸਰਿਆ, ਇੱਕੋ ਸ਼ਬਦ ਬੋਲਿਆ, ਬਾਪੂ ਮੈਂ ਬਹੁਤ ਗਰੀਬ ਹਾਂ। ਗੁਰੂ ਰਾਮਦਾਸ ਪਾਤਸ਼ਾਹ ਕਹਿਣ ਲੱਗੇ, ਉਹ ਪੁੱਤਰਾ, ਤੂੰ ਗਰੀਬ ਨਹੀਂ, ਤੂੰ ਤੇ ਸ਼ਾਹ ਹੈ। ਉਹ ਕਹਿਣ ਲੱਗਾ, ਨਹੀਂ ਪਾਤਸ਼ਾਹ, ਮੈਂ ਸ਼ਾਹ ਨਹੀਂ ਜੇ, ਮੈਂ ਤੇ ਗਰੀਬ ਹਾਂ। ਪਿਤਾ ਦਾ ਸਾਇਆ ਸਿਰ ਤੇ ਨਹੀਂ, ਮਾਂ ਮੇਰੀ ਕੱਲੀ ਘਰ ਵਿੱਚ ਹੈ, ਕੱਲਾ ਮੈਂ ਕਮਾਉਣ ਵਾਲਾ ਵਾਂ, ਲਿਜਾ ਕੇ ਮਾਂ ਦੀ ਹਥੇਲੀ ਤੇ ਪੈਸੇ ਰੱਖਦਾ, ਉਹਦੇ ਵਿੱਚੋਂ ਘੁੰਗਣੀਆਂ ਲੈਂਦੇ ਆ, ਉਹਦੇ ਵਿੱਚੋਂ ਪੈਸੇ ਦਾ ਪ੍ਰਸ਼ਾਦਾ ਬਣਾ ਕੇ ਛਕਦੇ ਹਾਂ। ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ, ਨਹੀਂ, ਤੂੰ ਸ਼ਾਹ ਹੈ। ਕਹਿੰਦੇ, ਚੱਲ ਅਸੀਂ ਤੈਨੂੰ ਫਿਰ ਸਮਝਾਉਂਦੇ ਹਾਂ ਤੂੰ ਕਿਵੇਂ ਸ਼ਾਹ ਹੈ। ਹੁਣ ਜੇ ਬੱਚੇ ਨੂੰ ਕਹੋ ਨਾ ਵੀ ਤੂੰ ਸ਼ਾਹ ਹੈ, ਤੂੰ ਏਦਾਂ ਸ਼ਾਹ ਵਾਂ, ਤੂੰ ਕਹੇਗਾ ਹਾਂਜੀ ਮੈਂ ਸ਼ਾਹ ਵਾਂ। ਪਰ ਉਹਨੇ ਦੇਖੋ, ਧੰਨ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ, ਜਿਹੜੇ ਸ਼ਾਹ ਲੋਕ ਨੇ, ਜਿਹੜੇ ਸ਼ਾਹੂਕਾਰ ਲੋਕ ਨੇ, ਉਹਨਾਂ ਦੇ ਕੋਲੋਂ ਜ਼ਿਮੀਂਦਾਰ ਕਰਜ਼ਾ ਲੈਂਦੇ ਨੇ। ਕਹਿੰਦਾ ਜੀ ਲੈਂਦੇ ਨੇ ਕਰਜ਼ਾ। ਕਹਿੰਦੇ ਜਦੋਂ ਜ਼ਿਮੀਂਦਾਰ ਕਰਜ਼ਾ ਲੈਣ ਜਾਂਦਾ ਹੈ ਤੇ ਸ਼ਾਹੂਕਾਰ ਉਹਨੂੰ ਕਿਵੇਂ ਕਰਜ਼ਾ ਦਿੰਦਾ ਹੈ ਤੇ ਜ਼ਿਮੀਂਦਾਰ ਕਿਵੇਂ ਕਰਜ਼ਾ ਲੈਂਦਾ ਹੈ? ਉਹ ਕਹਿੰਦਾ ਜੀ ਜ਼ਿਮੀਂਦਾਰ ਏਦਾਂ ਕਰਦਾ ਤੇ ਸ਼ਾਹੂਕਾਰ ਏਦਾਂ ਕਰਕੇ ਕਰਜ਼ਾ ਦਿੰਦਾ ਹੈ। ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ, ਉਹ ਸਿੱਖਾ, ਉਹ ਸੋਮਿਆ, 3 ਦਿਨ ਹੋ ਗਏ ਤੇਰੇ ਕੋਲੋਂ ਸਾਨੂੰ ਕਰਜ਼ਾ ਲੈਂਦੇ ਨੂੰ, ਹੁਣ ਤੂੰ ਦੱਸ ਜ਼ਿਮੀਂਦਾਰ ਤੂੰ ਹੋਇਆ ਸ਼ਾਹ ਤੂੰ ਹੋਇਆ ਕਿ ਅਸੀਂ ਹੋਏ? ਕਹਿਣ ਲੱਗਾ, ਬਾਪੂ ਮੈਨੂੰ 3 ਦਿਨ ਹੋ ਗਏ ਨੇ ਕਰਜ਼ਾ ਦਿੰਦੇ ਨੂੰ, ਇਹਦਾ ਮਤਲਬ ਫਿਰ ਸ਼ਾਹ ਤੇ ਮੈਂ ਹੋਇਆ। ਗੁਰੂ ਰਾਮਦਾਸ ਬਾਪੂ ਨੇ ਆਪਣੀ ਛਾਤੀ ਨਾਲ ਲਾਇਆ, ਨਾਲ ਬਚਨ ਆਖੇ ਸੀ, ਸੋਮਾ ਸ਼ਾਹ ਸ਼ਾਹਾਂ ਦਾ ਸ਼ਾਹ ਤੇ ਬੇਪਰਵਾਹ। ਦੇਖੋ ਗੁਰੂ ਦੇ ਬਚਨ, ਇੱਕ ਬਚਨ ਨੇ ਕਿੱਥੋਂ ਤੇ ਕਿੱਥੋਂ ਤੱਕ ਪਹੁੰਚਾ ਦਿੱਤਾ। ਇੱਕ ਬਚਨ ਗੁਰੂ ਦਾ ਗਰੀਬ ਤੋਂ ਸ਼ਾਹ ਬਣਾ ਸਕਦਾ ਹੈ। ਸਾਹਿਬ ਕਹਿੰਦੇ ਨੇ, ਐਸੀ ਲਾਲ ਤੁਝ ਬਿਨ ਕੌਣ ਕਰੇ, ਹੇ ਰੱਬ ਜੀ ਤੇਰੇ ਬਿਨਾਂ ਮੈਨੂੰ ਇੰਨਾ ਪਿਆਰ ਕੌਣ ਕਰੇ। ਲੋਕਾਂ ਨੇ ਤਾਂ ਦੁਰਕਾਰ ਦਿੱਤਾ, ਪਰ ਇੱਕੋ ਤੂੰ ਹੈ ਗਰੀਬ ਨਵਾਜ ਗੁਸਈਆਂ ਮੇਰਾ, ਮਾਥੈ ਛਤਰ ਧਰੈ। ਅੱਜ ਜਦੋਂ ਕਿਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਵਿੱਚ ਜਾਂਦੇ ਹੋ, ਉਸ ਬਾਪੂ ਦੇ ਘਰ ਵਿੱਚ ਜਾਂਦੇ ਹੋ ਜਿਹੜਾ ਬਾਪੂ ਨੂੰ ਕਦੇ ਲੋਕਾਂ ਕਿਹਾ ਸੀ ਜੇਠਾ ਯਤੀਮ ਹੋ ਗਿਆ, ਇਹਦਾ ਦੀਵਾ ਕਿੰਨੇ ਬਾਲਣਾ। ਅੱਜ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਵਿੱਚ ਜਾ ਕੇ ਵੇਖੋ, ਅੰਮ੍ਰਿਤਸਰ ਦੇ ਵਿੱਚ ਚਲਾਉਣ ਵਾਲੇ ਰਿਕਸ਼ਾ ਚਾਲਕ ਤੇ ਈ ਰਿਕਸ਼ਾ ਤੇ ਪਤਾ ਨਹੀਂ ਕਿੰਨੇ ਕੁ ਗਰੀਬ ਗੁਰਬੇ ਜਿਹਨੂੰ ਲੋਕ ਯਤੀਮ ਕਹਿੰਦੇ ਸੀ, ਅੱਜ ਲੱਖਾਂ ਯਤੀਮ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਚੋਂ ਪਲਦੇ ਆ। ਅੱਜ ਲੋਕ ਤਰਸਦੇ ਆ ਗੁਰੂ ਰਾਮਦਾਸ ਪਾਤਸ਼ਾਹ ਤੇਰੇ ਘਰ ਦੀ ਝਲਕ ਦੇਖਣ ਨੂੰ, ਕਿਉਂਕਿ ਦੁਨੀਆ ਤੇ ਘਰ ਬਹੁਤ ਨੇ, ਪਰ ਗੁਰੂ ਰਾਮਦਾਸ ਬਾਪੂ ਤੇਰੇ ਘਰ ਵਰਗਾ ਕੋਈ ਘਰ ਨਹੀਂ ਹੈ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੈ ਤਾਂ ਤੂੰ ਸੋਹਿਆ, ਬਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ ਹਰ ਹਾਂ, ਨਾਨਕ ਕਸਮਲ ਜਾਹੇ ਨਾਇ ਰਾਮਦਾਸ ਸਾਹਿਬ।